ਪਾਣੀ ਬਿਲਕੁਲ ਸਾਫ਼ ਹੈ।
ਅੱਜ ਮੈਂ ਤੇ ਰਿੰਕੂ ਬੁੱਢੇ ਦਰਿਆ ਦੇ ਉੱਤੇ ਪਹੁੰਚੇ ਹਾਂ, ਜਿੱਥੇ ਕਿ ਜੇਲ੍ਹ ਦੇ ਕੋਲ ਹਨਾ ਬੁੱਢਾ ਦਰਿਆ ਗੰਦਾ ਨਾਲੇ ਦੇ ਵਿੱਚ ਇਹਨਾਂ ਨੂੰ ਤਬਦੀਲ ਕਰ ਦਿੱਤਾ ਗਿਆ ਸੀਗਾ, ਜਿੱਥੇ ਕਿ ਲੋਕ ਬੜੇ ਤੰਗ ਪਰੇਸ਼ਾਨ ਜਦੋਂ ਇੱਥੋਂ ਲੰਘਦੇ ਹੁੰਦੇ ਸੀਗੇ ਤੇ ਉਦੋਂ ਬਦਬੂ ਆਉਂਦੀ ਸੀ। ਰਿੰਕੂ ਵੀਰੇ, ਤੂੰ ਵੀ ਦੱਸ ਹੁਣ ਕਿੱਦਾਂ ਦਾ ਲੱਗਦਾ ਪਿਆ ਵੀ ਲੁਧਿਆਣਾ ਸ਼ਹਿਰ ਦੇ ਵਿੱਚ ਜਿਹੜਾ ਕਿ ਜੇਲ੍ਹ ਦੇ ਕੋਲ ਬੁੱਢਾ ਦਰਿਆ ਵਾ, ਕਿੱਦਾਂ ਦਾ ਦੇਖਣ ਨੂੰ ਲੱਗਦਾ ਪਿਆ ਵਾ, ਦੱਸ।
ਯਾਰ, ਪਾਣੀ ਐਨ ਸਾਫ਼ ਹੋ ਚੁੱਕਿਆ ਜਮਾਂ ਹੀ, ਦੇਖ ਸਕਦੇ ਹੋ ਤੁਸੀਂ, ਚੈੱਕ ਕਰ ਸਕਦੇ ਹੋ।
ਰਿੰਕੂ ਵੀਰੇ, ਇੱਕ ਹੋਰ ਵਧੀਆ ਚੀਜ਼ ਦਿਖਾ ਨਾਲ ਦੇ ਨਾਲ ਵੀ ਜਿਹੜਾ ਕਿ ਦੇਖ baba ਜੀ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਨਾ, ਤੇ ਉਹਦੇ ਵਿੱਚ ਤੁਸੀਂ ਦੇਖੋ ਕਿਤੇ ਨਾ ਕਿਤੇ ਇੱਥੇ ਗਾਰ ਹੀ ਦੇਖਣ ਨੂੰ ਹਮੇਸ਼ਾ ਮਿਲੀ ਆ ਹਨਾ।
ਅੱਜ ਰੇਤਾ ਦਿਖ ਰਿਹਾ ਯਾਰ।
ਹਨਾ।
ਆ ਦੇਖੋ, ਤੇ ਸਫਾਈ ਹੋ ਰਹੀ ਹੈ ਪੂਰੀ।
ਕਿੰਨੀ ਵਧੀਆ ਗੱਲ ਆ, ਮਾੜਾ ਜਿਹਾ ਜ਼ੂਮ ਕਰਕੇ ਨਾ ਦਿਖਾ ਦੇ ਰਿੰਕੂ ਵੀਰੇ, ਵੀ ਮਤਲਬ ਕਿ ਜਿੱਥੇ ਗਾਰ ਦੇਖਣ ਨੂੰ ਮਿਲਦੀ ਸੀ ਅਕਸਰ, ਇੱਥੇ ਅੱਜ ਰੇਤਾ ਦੇਖਣ ਨੂੰ ਮਿਲਦਾ ਪਿਆ ਹਨਾ।
ਸਹੀ ਗੱਲ ਹੈ ਯਾਰ, ਸਫਾਈ ਹੋ ਰਹੀ ਹੈ ਪੂਰੀ ਐਨ।
ਹਾਂ, ਬੀਤੇ ਦਿਨ ਹੀ ਬੜੀ ਇੱਕ ਮੰਦਭਾਗੀ ਗੱਲ ਹੋਈ ਸੀ ਇੱਥੇ ਹਨਾ, ਛੋਟੇ ਛੋਟੇ ਦੋ ਬੱਚੇ ਜਿਹੜਾ ਕਿ ਡੁੱਬ ਗਏ ਸੀ। ਕਿਤੇ ਨਾ ਕਿਤੇ ਉਹਨਾਂ ਦੇ ਇੱਕ ਹਾਂ ਹਾਂ ਵੀਰੇ, ਉਹੀ ਜਗ੍ਹਾ ਵਾ।
ਉਹ ਇਹੀ ਜਗ੍ਹਾ ਵਾ?
ਕਿਤੇ ਨਾ ਕਿਤੇ ਇੱਕ ਛੋਟੀ ਜਿਹੀ ਲਾਪਰਵਾਹੀ ਵਰਤੀ ਗਈ ਜਿਹੜਾ ਕਿ ਬੱਚਿਆਂ ਦੇ ਦੁਆਰਾ ਜਾਂ ਉਹਨਾਂ ਦੇ ਘਰਦਿਆਂ ਦੇ ਦੁਆਰਾ ਹਨਾ।
ਹਾਂਜੀ।
ਵੀ ਉਹਨਾਂ ਨੂੰ ਥੋੜ੍ਹਾ ਜਿਹਾ ਧਿਆਨ ਰੱਖਣਾ ਚਾਹੀਦਾ ਸੀਗਾ, ਕਿਉਂਕਿ ਜੇ ਕੋਈ ਡੂੰਘਾ ਹੋ ਚੁੱਕਿਆ, ਘੱਟੋ ਘੱਟ 8-9 ਫੁੱਟ ਜਾਂ ਘੱਟੋ ਘੱਟ 10 ਫੁੱਟ ਤਾਂ ਡੂੰਘਾ ਹੋਊਗਾ, ਕਿਉਂਕਿ ਆਪਾਂ ਨੂੰ ਵੀ ਇਹਦੀ ਡੂੰਘਾਈ ਦਾ ਹਜੇ ਅੰਦਾਜ਼ਾ ਨਹੀਂ ਲਾ ਸਕਦੇ ਨਾ ਆਪਾਂ ਇਸ ਚੀਜ਼ ਦਾ ਵੀ ਅੰਦਾਜ਼ਾ ਨਹੀਂ ਲਾ ਸਕਦੇ ਹਨਾ। ਹੁਣ ਤੁਸੀਂ ਦੇਖ ਸਕਦੇ ਹੋ ਕਿ ਕਿਤੇ ਨਾ ਕਿਤੇ ਮੈਂ ਕਹਿਣਾ ਚਾਹੁੰਦਾ ਵਾਂ ਲੋਕਾਂ ਨੂੰ ਵੀ ਕੋਈ ਵੀ ਜਿਹੜਾ ਕਿ ਆਪਣੇ ਬੱਚਿਆਂ ਨੂੰ ਧਿਆਨ ਰੱਖਿਆ ਕਰੋ ਵੀ ਇਹ ਜਗ੍ਹਾ ਦੇ ਉੱਤੇ ਨਾ ਤੈਰਿਆ ਜਾਵੇ। ਤੇ ਜਦੋਂ ਤੈਰਨ ਦੀ ਗੱਲਬਾਤ, ਨਹਾਉਣ ਦੀ ਗੱਲਬਾਤ ਆਊਗੀ, ਸੰਤ baba ਬਲਵੀਰ ਸਿੰਘ ਜਿਹੜੇ ਸੀਚੇਵਾਲ ਜੀ ਹੈ, ਉਹਨਾਂ ਦਾ ਵੱਡਾ ਉਪਰਾਲਾ ਹਨਾ, ਉਹ ਮਤਲਬ ਕਿ ਇੱਕ ਮੈਸੇਜ ਪਾਇਆ ਜਾਂਦਾ ਉਹਨਾਂ ਦੇ ਦੁਆਰਾ, ਨਾਲੇ ਸਾਰੇ ਪ੍ਰਬੰਧ ਕੀਤੇ ਜਾਂਦੇ ਨੇ ਨਾਲ ਦੇ ਨਾਲ। ਤੇ ਮੈਂ ਨਾਲ ਦੇ ਨਾਲ ਦੱਸਣਾ ਚਾਹੂੰਗਾ, ਰਿੰਕੂ ਉੱਧਰ ਮਾਰ ਕੇ ਦਿਖਾ ਵੀਰੇ, ਮੈਨੂੰ ਲੱਗਦਾ ਵੀ ਇਹ ਦਰਿਆ ਦੇ ਵਿੱਚ ਨਾ ਅੱਗੇ ਕਿਤੇ ਗੰਦਾ ਪਾਣੀ ਹੁੰਦਾ ਸੀਗਾ ਤੇ ਉਦੋਂ ਮੱਛੀਆਂ ਨਹੀਂ ਸੀ।
ਪਾਣੀ ਬਿਲਕੁਲ ਸਾਫ਼ ਹੋ ਚੁੱਕਿਆ।
ਹਾਂ, ਹੁਣ ਤੈਨੂੰ ਲੱਗਦਾ ਨਾ ਉਹ ਦੇਖ ਬੁਲਬੁਲੇ ਉੱਠ ਰਹੇ ਵੀ ਹੁਣ ਵਿੱਚ ਮੱਛੀਆਂ ਵੀ ਹੋਣਗੀਆਂ ਵਿੱਚ ਇਹਦੇ।
ਤੇ ਜਿਹੜੇ ਆਪਣੇ ਫੈਕਟਰੀਆਂ ਦਾ ਪਾਣੀ ਆ ਰਿਹਾ ਸੀ, ਉਹ ਬੰਦ ਹੋ ਚੁੱਕਿਆ ਕਿ ਨਹੀਂ?
ਹਾਂ, ਹੁਣ ਰਿੰਕੂ ਵੀਰੇ ਉਹ ਬੰਦ ਕਰ ਦਿੱਤਾ ਗਿਆ ਵਾ, ਪਾਣੀ ਬੰਦ ਕਰ ਦਿੱਤਾ ਗਿਆ ਵਾ, ਉਹਨੂੰ ਸਾਫ਼ ਲਈ ਪਲਾਂਟਾਂ ਦੇ ਵਿੱਚ ਪਾਇਆ ਜਾ ਰਿਹਾ। ਉਹ ਦੇਖੋ ਤੁਸੀਂ ਸਾਹਮਣੇ ਉਹ ਪਾਣੀ ਆ ਰਿਹਾ ਹਨਾ।
ਹਾਂਜੀ।
ਉਹ ਸਾਹਮਣੇ ਪਲਾਂਟ ਲੱਗਿਆ ਹੋਇਆ ਵਾ ਪਾਣੀ ਸਾਫ਼ ਕਰਨ ਵਾਲਾ, ਉਹ ਪਰਲੀ ਸਾਈਡ ਦੇ ਉੱਤੇ ਦੇਖੋ।
ਅੱਛਾ ਜੀ।
ਪਰਲੀ ਸਾਈਡ ਦੇ ਉੱਤੇ ਪਾਣੀ ਸਾਫ਼ ਕਰਨ ਦਾ ਪਲਾਂਟ ਆ, ਉਹ ਜਗ੍ਹਾ ਦੇ ਉੱਤੇ ਉੱਥੋਂ ਪਾਣੀ ਸਾਫ਼ ਹੋ ਕੇ ਉਹ ਜਗ੍ਹਾ ਦੇ ਉੱਤੇ ਦਰਿਆ ਦੇ ਵਿੱਚ ਪੈ ਰਿਹਾ ਹੁਣ ਪਾਣੀ।
ਅੱਛਾ ਜੀ।
ਹਾਂਜੀ, ਮੱਛੀਆਂ ਮਰੀਆਂ ਜੀ? ਅੱਛਾ ਜੀ, ਅੱਛਾ ਤੈਰ ਕੇ, ਅੱਛਾ ਨਾਲੇ ਦਾ ਪਾਣੀ ਉਧਰੋਂ ਆਂਦਾ ਹਜੇ ਵੀ ਥੋੜ੍ਹਾ ਬਹੁਤਾ ਹਨਾ, ਥੋੜ੍ਹਾ ਬਹੁਤਾ ਕੁਝ ਨਾ ਕੁਝ ਲੋਕ ਜਿਹੜੇ ਹਜੇ ਵੀ ਜਿਹੜਾ ਕਿ baba ਜੀ ਦਾ ਕਹਿਣਾ ਪਾਣੀ ਬੰਦ ਦੇ ਵਿੱਚ ਮੱਛੀਆਂ ਮਰੀਆਂ ਵੀ ਆ। ਵਾਕਈ ਕਿਤੇ ਨਾ ਕਿਤੇ ਮੱਛੀਆਂ ਆ ਗਈਆਂ, ਤੁਸੀਂ ਦੇਖੋ ਤੇ ਕਿਤੇ ਨਾ ਕਿਤੇ ਉੱਪਰ ਉੱਠਦੀਆਂ ਨੇ। ਜਦੋਂ ਪਾਣੀ ਸਾਫ਼ ਹੋਊਗਾ ਪ੍ਰੋਪਰ ਇਸ ਜਗ੍ਹਾ ਦੇ ਉੱਤੇ ਮੱਛੀਆਂ ਦੇਖਣ ਨੂੰ ਮਿਲਿਆ ਕਰਨਗੀਆਂ। ਪਰ ਲੋਕਾਂ ਨੂੰ ਦੇਖਣਾ ਚਾਹੀਦਾ ਵੀ ਸਾਨੂੰ ਆਪਣਾ ਆਸ-ਪਾਸ ਦਾ ਜਿਹੜਾ ਵਾਤਾਵਰਨ ਆ ਸਾਫ਼ ਸੁਥਰਾ ਰੱਖਣਾ ਚਾਹੀਦਾ ਵਾ। ਤੁਸੀਂ ਦੇਖ ਸਕਦੇ ਹੋ ਕਿ ਅੱਗੇ ਜਿਹੜਾ ਕਿ ਲੋਕਾਂ ਦੀ ਜਿਹੜੀ ਉਮਰ ਹੁੰਦੀ ਸੀ, 100-100 ਸਾਲ ਦੇ ਬਜ਼ੁਰਗ ਹੁੰਦੇ ਸੀਗੇ, ਪਰ ਕਿਤੇ ਨਾ ਕਿਤੇ ਜਿਹੜਾ ਕਿ ਤੁਸੀਂ ਦੇਖ ਲਓ, ਸੰਤ ਬਾਬਾ ਬਲਬੀਰ ਸਿੰਘ ਸੀਚੇਵਾਲ ਜੀ ਅਕਸਰ ਕਹਿੰਦੇ ਜਿਹੜਾ ਕਿ ਕੈਂਸਰ ਦੀ ਬਿਮਾਰੀ ਜਾਂ ਹੋਰ ਬਿਮਾਰੀਆਂ ਇਹ ਦਰਿਆ ਫੈਲਾ ਰਿਹਾ ਸੀਗਾ ਨਾ। ਇਹ ਦਰਿਆ ਨਹੀਂ, ਜਿਹੜੇ ਕਿ ਦਰਿਆਵਾਂ ਦੇ ਵਿੱਚ ਜਿਹੜਾ ਪਾਣੀ ਪੈ ਰਿਹਾ ਸੀ ਕੈਮੀਕਲ ਵਾਲਾ, ਉਹ ਲੋਕਾਂ ਨੂੰ ਬਿਮਾਰ ਕਰ ਰਿਹਾ ਸੀਗਾ, ਲੋਕਾਂ ਦੀ ਜ਼ਿੰਦਗੀ ਨੂੰ ਦੇ ਨਾਲ ਜ਼ਿੰਦਗੀ ਲੈ ਰਿਹਾ ਸੀਗਾ, ਹਨਾ।
ਹਾਂਜੀ।
ਤੇ ਹੁਣ ਆਪਾਂ ਨੂੰ ਵੀ ਧਿਆਨ ਰੱਖਣਾ ਚਾਹੀਦਾ ਵਾ ਬਈ ਇਸ ਪਾਣੀ ਨੂੰ ਸਾਫ਼ ਰੱਖਿਆ ਜਾਵੇ, ਜਿਹੜੇ ਲੋਕ ਇਹਦੇ ਵਿੱਚ ਗੰਦਗੀ ਸੁੱਟਦੇ ਆ ਉਹ ਗੰਦਗੀ ਨਾ ਸੁੱਟਣ। ਤੇ ਨਾਲ ਦੇ ਨਾਲ ਮੇਰੇ ਦੋਸਤੋ, ਜਿਹੜੀ ਕਿ ਇਹ ਵੀਡੀਓ ਨੂੰ ਦੇਖਦੇ ਪਏ ਹੋ, ਅਸੀਂ ਲਾਈਵ ਕੀਤਾ ਇਸ ਜਗ੍ਹਾ ਦੇ ਉੱਤੇ ਆ ਕੇ, ਕਿਉਂਕਿ ਅਸੀਂ ਦੇਖਣਾ ਸੀਗਾ ਦੁਬਾਰਾ ਆ ਕੇ ਵੀ ਇਸ ਜਗ੍ਹਾ ਤੇ ਪਾਣੀ ਸਾਫ਼ ਹੋਇਆ ਨਹੀਂ। ਕਈ ਲੋਕ ਕਹਿੰਦੇ ਆ ਵੀ ਇਹ ਸਟੰਟ ਹੋ ਰਿਹਾ ਵਾ, ਵੀ ਬਹੁਤ ਖੇਡ ਰਹੇ ਨੇ, ਪਰ ਅਸੀਂ ਦੇਖ ਰਹੇ ਹਾਂ।
ਵੀ ਇਹ ਸੱਚਾਈ ਹੈ ਵੀ ਜਿਹੜਾ ਕਿ ਇਹ ਪਾਣੀ ਸਾਫ਼ ਕੀਤਾ ਜਾ ਰਿਹਾ ਹੈ। Baba ਜੀ ਖੜੇ ਨੇ, ਦੇਖ ਲਓ ਤੁਸੀਂ ਲਾਈਵ ਆ ਪਾਈਪ ਲਾਈ ਹੋਈ ਹੈ ਜੋ ਕਿ ਪਾਣੀ ਨਾਲ ਬਿਲਕੁਲ ਸਾਫ਼ ਕੀਤਾ ਜਾ ਰਿਹਾ। ਪਾਣੀ ਬਿਲਕੁਲ ਸਾਫ਼ ਦਿਖ ਰਿਹਾ ਵਾ। ਗੰਦਗੀ ਹੈ ਜਿਹੜੀ ਉਹ ਬਾਹਰ ਕੱਢੀ ਜਾ ਰਹੀ ਆ। ਤੇ ਮਸ਼ੀਨ ਜਿਹੜੀ ਆਹ ਸੇਵਾ 'ਚ ਮਿਲੀ ਹੈ ਜੀ।
ਹਾਂ, ਦੇਖੋ ਜੀ, ਲੋਕ ਇੱਦਾਂ ਦੇ ਸ਼ਰਧਾਲੂ ਬੈਠੇ ਵੀ ਅੱਜ ਕਿਸੇ ਨੇ Baba ਜੀ ਨੂੰ ਦਰਿਆ ਦਾ ਕੰਮ ਦੇਖਦੇ ਹੋਏ ਉਹਨਾਂ ਨੇ ਜਦੋਂ ਦੇਖਿਆ ਆ ਕੇ ਵੀ ਵਾਕਿਆ ਦਰਿਆ ਦਾ ਪਾਣੀ ਸਾਫ਼ ਹੋਇਆ ਹੋਇਆ, ਤੇ ਉਹਨਾਂ ਨੇ Baba ਜੀ ਨੂੰ ਇਹ ਮਸ਼ੀਨ ਮਤਲਬ ਕਿ ਸੇਵਾ 'ਚ ਭੇਜੀ ਆ ਵੀ Baba ਜੀ ਵੀ ਆਹ ਸੇਵਾ 'ਚ ਲੱਗੇ ਹੋਏ ਵੀ ਦਰਿਆ ਦੀ ਸੇਵਾ ਵਾਸਤੇ ਸਾਫ਼ ਕੀਤਾ ਜਾਵੇ।
ਕੰਮ ਹੋ ਰਿਹਾ। ਵੀ ਦਰਿਆ ਦੀ ਸੇਵਾ ਦੇ ਵਾਸਤੇ ਭੇਜੀ ਗਈ ਆ ਵੀ ਸਾਫ਼ ਹੋਵੇ ਦਰਿਆ।
ਹਾਂ ਜੀ,
ਚਲੋ ਉਹ ਤਾਂ ਬਹੁਤ ਵਧੀਆ ਗੱਲ ਹੈ ਜੀ। ਮੈਂ ਸੁਣਿਆ ਤੇ ਇੱਕ ਸ਼ਿਪ ਵੀ ਮਿਲੀ ਹੋਈ ਹੈ, ਕਿਸ਼ਤੀ ਹੈ ਜਿਹੜੀ ਵੀ ਵਧੀਆ।
ਹਾਂਜੀ ਹਾਂਜੀ ਹਾਂਜੀ, ਪ੍ਰੋਪਰ ਆਹ ਦੇਖੋ ਭਾਜੀ, ਕਿਸ਼ਤੀ ਲੱਗੀ ਹੋਈ ਹੈ ਇੱਥੇ ਵੀ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ। ਤੁਸੀਂ ਦੇਖੋ ਬਹੁਤ ਵਧੀਆ ਢੰਗ ਤਰੀਕੇ ਦੇ ਨਾਲ ਜਿਹੜੀ ਕਿ ਕਿਸ਼ਤੀ ਇੱਥੇ ਚੱਲਦੀ ਆ Baba ਜੀ ਨਾਲ। ਇਹ ਨਹੀਂ ਹੈ ਜੀ ਮਤਲਬ ਕਿ Baba ਜੀ ਮਤਲਬ ਕਿ ਆਪਣੇ ਸੇਵਾਦਾਰਾਂ ਨੂੰ ਭੇਜ ਦਿੰਦੇ ਆ ਜਾਂ ਤੈਰਨ ਵਾਲੇ ਜਿਹੜੇ ਮੁੰਡੇ ਰੱਖੇ ਹੋਏ ਆ ਉਹਨਾਂ ਨੂੰ, ਨਾ ਜੀ ਨਾ, Baba ਜੀ ਆਪ ਇਹ ਕਿਸ਼ਤੀ ਨੂੰ ਡਰਾਈਵ ਕਰਦੇ ਨੇ, ਆਪ ਚਲਾਉਂਦੇ ਨੇ, ਆਪ ਸਾਰਾ ਸਰਵੇ ਕਰਦੇ ਆ ਜੀ, ਦਰਿਆ ਦੇ ਵਿੱਚ ਘੁੰਮਦੇ ਨੇ ਆਪ, ਵੀ ਕਿਸੇ ਦੀ ਜ਼ਿੰਦਗੀ ਨਾਲ ਵੀ ਖਿਲਵਾੜ ਨਹੀਂ ਕਰਨਾ, ਆਪ ਚੈੱਕ ਕਰਦੇ ਨੇ, ਫਿਰ ਜਾ ਕੇ ਕਿਸੇ ਨੂੰ ਇਸਤੇਮਾਲ ਕਰਨ ਨੂੰ ਕਹਿੰਦੇ ਨੇ ਜੀ।
ਹਾਂਜੀ। ਅੱਛਾ ਜੀ।
ਹਾਂਜੀ, ਹੁਣ ਦੇਖੋ ਤੁਸੀਂ, ਪਰ ਕਿਤੇ ਨਾ ਕਿਤੇ ਲੋਕ ਤੁਸੀਂ ਦੇਖ ਸਕਦੇ ਹੋ ਕਿ ਬੜੇ ਬੇਸ਼ਰਮ ਆ। ਤੁਸੀਂ ਦੇਖੋ ਭਾਜੀ, ਉਹ ਦੇਖੋ, ਦਿਖਾਓ, ਆ ਬੋਰੀਆਂ ਵਿੱਚ ਸੁੱਟੀਆਂ ਹੋਈਆਂ ਵਾ ਬਈ।
ਇਹ ਜਿਹੜੇ ਲੋਕ ਆ, ਆਪਾਂ ਸੁਧਾਰ ਨਹੀਂ ਸਕਦੇ ਇਹਨਾਂ ਨੂੰ, ਮਤਲਬ ਕਿ ਉਹ ਖੁਦ ਵੀ ਨਹੀਂ ਚਾਹੁੰਦੇ ਕਿ ਵੀ ਸਾਫ਼ ਹੋਵੇ।
ਉਹ ਕਿਉਂਕਿ ਆਪਣੇ ਲੋਕਾਂ ਨੂੰ ਨਾ ਮੈਂ ਦੱਸਾਂ, ਕਾਫੀ ਚਿਰ ਤੋਂ ਜਿਹੜਾ ਕਿ ਪਾਣੀ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ ਉਦੋਂ ਇੱਥੇ ਨਾ ਪਾਣੀ ਸਾਫ਼ ਹੁੰਦਾ ਸੀ ਵੀਰੇ, ਤੇ ਹੁਣ ਪਰ ਲੋਕਾਂ ਨੂੰ ਕਾਫੀ ਸਾਲ ਹੋ ਗਏ, ਹੁਣ ਮੇਰੇ ਹਿਸਾਬ ਨਾਲ 15-20 ਸਾਲ ਹੋ ਗਏ ਜਿਹੜਾ ਲੋਕਾਂ ਨੂੰ ਗੰਦਗੀ 'ਚ ਰਹਿਣ ਦੀ ਆਦਤ ਪੈ ਗਈ ਆ। ਤੁਸੀਂ ਦੇਖਿਆ ਹੋਣਾ।
ਕੋਈ ਆਵਾਜ਼ ਹੀ ਨਹੀਂ ਉਠਾਉਂਦਾ ਵੀ ਇੰਨਾ ਗੰਦ ਸਿੱਟ ਰਿਹਾ, ਕੋਈ ਲਿਫਾਫਾ ਸਿੱਟ ਰਿਹਾ, ਕੋਈ ਕੁਛ ਸਿੱਟ ਰਿਹਾ। ਕੋਈ ਬੰਦਾ ਮਤਲਬ ਕਿ ਜ਼ਿੰਮੇਵਾਰੀ ਸਮਝ ਹੀ ਨਹੀਂ ਰਿਹਾ ਵੀ ਆਪਾਂ ਦਰਿਆ ਗੰਦਾ ਨਾ ਕਰੀਏ, ਪਾਣੀ ਸਾਫ਼ ਰੱਖੀਏ।
ਦੇਖੋ ਜੀ, ਹਾਂ ਹਾਂ ਵੀਰੇ, ਇਹੀ ਵੀਰੇ ਉਹੀ ਗੱਲ ਆ ਨਾ, ਕਹਿੰਦੇ ਵੀ ਆਪ ਕਰਨਾ ਨਹੀਂ ਤੇ ਦੂਜੇ ਨੂੰ ਕਰਨ ਨਹੀਂ ਦੇਣਾ।
ਉਹ ਕੋਈ ਸੋਚ ਹੀ ਨਹੀਂ ਰਿਹਾ ਹੈਗਾ।
ਇਹ ਲੋਕਾਂ ਦੀ ਇੱਕ ਆਦਤ ਹੁੰਦੀ ਹੈ ਵੀ ਜਿੱਥੇ ਕੋਈ ਸਹੀ ਕੰਮ ਹੁੰਦਾ ਹੋਵੇ ਉੱਥੇ ਜਾ ਕੇ ਉਂਗਲ ਲਾ ਦੇਣੀ ਜਾਂ ਆਪਣੀ ਪ੍ਰਧਾਨਗਿਰੀ ਘੋਟਣੀ। ਜਿਹਦੀ ਘਰ ਦੇ ਵਿੱਚ ਨਹੀਂ ਚੱਲਦੀ ਹੁੰਦੀ ਉਹ ਬਾਹਰ ਆ ਕੇ ਘੋਟਦਾ ਹੁੰਦਾ ਆਪਣੀਆਂ। ਤੁਸੀਂ ਦੇਖੋ ਕਿਤੇ ਨਾ ਕਿਤੇ ਲੋਕਾਂ ਨੂੰ ਅਲਰਟ ਰਹਿਣਾ ਚਾਹੀਦਾ ਵਾ, ਸੋਚਣਾ ਚਾਹੀਦਾ ਵਾ ਵੀ ਕਿਤੇ ਨਾ ਕਿਤੇ ਵੀ ਕਿਸ ਤਰੀਕੇ ਦੇ ਨਾਲ ਸਾਡੀ ਸਫਾਈ ਹੋ ਰਹੀ ਹੈ, ਗੰਦਗੀ ਦੇ ਵਿੱਚੋਂ ਸਾਨੂੰ ਕੱਢਿਆ ਜਾ ਰਿਹਾ। ਪਰ ਕੀ ਕਰੀਏ, ਕਈ ਲੋਕ ਜਿਹੜੇ ਗੰਦਗੀ ਦੇ ਵਿੱਚ ਰਹਿਣਾ ਗਿੱਝੇ ਹੋਏ, ਉਹ ਗੰਦਗੀ ਹੀ ਉਹਨਾਂ ਨੂੰ ਪਸੰਦ ਹੁੰਦੀ ਹੈ।
ਦੇਖ ਸਕਦੇ ਹੋ ਜੀ, ਪੂਰਾ ਐਨ ਬੁੱਢਾ ਦਰਿਆ ਸਾਫ਼ ਹੋ ਰਿਹਾ ਵਾ। ਲਾਈਵ ਤਸਵੀਰ ਦੇਖ ਸਕਦੇ ਹੋ ਤੁਸੀਂ। ਪੂਰੀ ਸਫਾਈ ਦਾ ਪ੍ਰਬੰਧ ਕੀਤਾ ਜਾ ਰਿਹਾ ਜੀ। ਆਜੋ ਤੁਹਾਨੂੰ ਇੱਕ ਵਾਰ ਦਿਖਾ ਦਿੰਦੇ ਚੰਗੀ ਤਰ੍ਹਾਂ। ਜਿਹੜੀ ਆਹ ਮਸ਼ੀਨ ਆ ਜੀ, ਇਹ ਸੇਵਾ 'ਚ ਮਿਲੀ ਹੈ ਜੀ baba ਜੀ ਨੂੰ ਦਰਿਆ ਦੀ ਸੇਵਾ ਵਾਸਤੇ। ਆਹ ਦੇਖੋ ਜੀ, ਮਸ਼ੀਨਾਂ ਲੱਗੀਆਂ ਹੋਈਆਂ ਤੇ ਸਫਾਈ ਹੋ ਰਹੀ ਆ ਪੂਰੀ। ਆਹ ਦੇਖੋ ਜੀ, ਕਿੱਦਾਂ ਦੇਖੋ ਕਾਗਜ਼ ਵਗੈਰਾ ਬਾਹਰ ਕੱਢਿਆ ਜਾ ਰਿਹਾ। ਦੇਖੋ ਜੀ, ਸਫਾਈ ਕੀਤੀ ਜਾ ਰਹੀ ਆ। Baba ਜੀ, ਕੀ ਹੈ ਜੀ ਇਹ?
ਮੱਛੀ।
ਆਹ ਵੇ, ਕੱਲ ਬਹੁਤ ਜ਼ਿਆਦਾ ਮੱਛੀ ਮਰੀ ਹੈ। ਮਾੜਾ ਜਿਹਾ ਕਰੋ ਕੈਮਰੇ ਨਾਲ ਗੱਲ। ਉਹ ਜਿਹੜਾ ਪਾਣੀ ਆਇਆ ਉਧਰੋਂ ਖਰਾਬ।
ਗੰਦੇ ਪਾਣੀ ਕਰਕੇ ਮੱਛੀ ਮਰ ਗਈ ਹੈ ਜੀ।
ਇਹ ਗੰਦੇ ਪਾਣੀ ਕਰਕੇ ਮਰੀਆਂ ਨਾ।
ਆਹ ਛੱਡ ਗਿਆ ਨਾ baba ਜੀ ਨੇ ਆਪ।
ਹਾਂਜੀ, ਬਸ ਠੀਕ ਹੈ ਜੀ, ਹੋ ਗਈ ਜੋ।
ਆਹ ਅੱਗੇ ਕਰ ਲਓ ਅੱਗੇ। ਬਹੁਤ ਮੱਛੀ ਮਰੀ। ਉਹ ਜਿਹੜਾ ਪਾਣੀ ਆਉਣ ਡਿਆ ਨਾਲੇ ਦਾ, ਜਿਹੜਾ ਪਾਣੀ ਦੇ ਕਰਕੇ ਇੰਨੀ ਮੱਛੀ ਮਰੀ ਹਜ਼ਾਰਾਂ ਦੇ ਹਿਸਾਬ ਨਾਲ।
ਉਹਦੇ ਕਰਕੇ ਮਰ ਗਏ ਗੰਦੇ ਪਾਣੀ।
ਬਹੁਤ ਨੁਕਸਾਨ ਆ ਇਹਨਾਂ ਜੀਵਾਂ ਦਾ।
ਹੋਰ ਇਹ ਛੱਡ ਗਿਆ ਜਾ ਕੇ ਆਪ ਛੱਡ ਗਿਆ।
ਇਹ ਵੀ ਪਾਣੀ ਸਾਫ਼ ਕਰਨ ਬਹੁਤ ਸਿਹਤਮੰਦ ਆ ਵਿਚਾਰੀਆਂ, ਹੁਣ ਗੰਦਾ ਪਾਣੀ ਕੀ ਕਰਨਗੀਆਂ?
ਇਹ ਪਾਣੀ ਉਹ ਉੱਥੋਂ ਤੱਕ ਗਿਆ ਜੇ, ਉਹ ਜਿੱਥੋਂ ਤੱਕ ਨਹੀਂ ਬੰਦਾ ਖਲੋਤਾ, ਉੱਥੋਂ ਤੱਕ ਮਾਰ ਕੀਤੀ ਨੇ ਪਾਣੀ।
ਹਾਂਜੀ ਹਾਂਜੀ, ਠੀਕ ਆ ਜੀ, ਦੁਬਾਰਾ ਤੁਹਾਨੂੰ ਨੈਕਸਟ ਅਪਡੇਟ ਦਿੱਤੀ ਜਾਊਗੀ। ਧੰਨਵਾਦ।